ਲੈ ਕੇ ਆਇਆ ਜਹਾਜ਼ ਅੰਮ੍ਰਿਤਸਰ ਤੇ ਜਿਹੜਾ ਉਹ ਲੈਂਡ ਹੋ ਗਿਆ ਔਰ ਵੀਡੀਓ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਹ Exclusive ਵੀਡੀਓ ਤੁਹਾਡੇ ਨਾਲ Rozana Spokesman ਤੇ ਸਾਂਝੀਆਂ ਕਰ ਰਹੇ ਹਾਂ। ਇੱਕ ਸੌ ਬਾਰਾਂ ਭਾਰਤੀਆਂ ਨੂੰ ਲੈ ਕੇ ਅਮਰੀਕਾ ਦਾ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋ ਗਿਆ ਹੈ। ਤਾਂ Exclusive ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਇਹ ਉਹ ਜਹਾਜ਼ ਹੈ ਅਮਰੀਕਾ ਦਾ, ਜਿਸ ਜਹਾਜ਼ ਦੇ ਵਿੱਚ ਇੱਕ ਸੌ ਬਾਰਾਂ ਭਾਰਤੀਆਂ ਦੀ ਵਤਨ ਵਾਪਸੀ ਹੋਈ ਹੈ। ਅੰਮ੍ਰਿਤਸਰ ਏਅਰਪੋਰਟ ਤੇ ਯੂ ਐਸ ਦਾ ਤੀਜਾ ਜਹਾਜ਼ ਲੈਂਡ ਹੋਇਆ ਔਰ ਬੀਤੇ ਦਿਨ ਦਾ ਵੀ ਜ਼ਿਕਰ ਕਰਾਂਗੇ, ਕਿਉਂਕਿ ਬੀਤੇ ਦਿਨੀ ਤਕਰੀਬਨ ਦਸ ਵੱਜ ਕੇ ਪੈਂਤੀ ਮਿੰਟ ਤੇ ਜਹਾਜ਼ ਲੈਂਡ ਹੋਇਆ, ਅਮਰੀਕਾ ਦਾ ਦੂਜਾ ਜਹਾਜ਼ ਲੈਂਡ ਹੋਇਆ ਜਿਸ ਦੇ ਵਿੱਚ ਇੱਕ ਸੌ ਸੋਲਾਂ ਭਾਰਤੀ ਸਵਾਰ ਸੀ। ਤਾਂ ਹੁਣ ਇਹ ਤੀਜਾ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ ਔਰ ਲੈਂਡਿੰਗ ਦੇ ਸਮੇਂ ਦੀ ਇਹ ਵੀਡੀਓ ਹੈ ਔਰ ਤੁਹਾਡੇ ਨਾਲ ਅਸੀਂ ਇਹ Rozana Spokesman ਤੇ ਸਾਂਝੀ ਕਰ ਰਹੇ ਹਾਂ। ਔਰ ਇਸ ਜਹਾਜ਼ ਦੇ ਵਿੱਚ ਸਭ ਤੋਂ ਵੱਧ ਹਰਿਆਣਾ ਦੇ ਲੋਕ ਨੇ, ਚੁਤਾਲੀ ਲੋਕ ਨੇ, ਔਰ ਪੰਜਾਬ ਦੇ ਇਕੱਤੀ ਨੇ, ਗੁਜਰਾਤ ਦੇ ਤੇਤੀ ਲੋਕ ਨੇ, ਯੂਪੀ ਦੇ ਦੋ ਨੇ, ਉੱਤਰਾਖੰਡ ਤੇ ਹਿਮਾਚਲ ਦੇ ਇੱਕ ਇੱਕ ਨੇ। ਤਾਂ ਇਸ ਵੇਲੇ ਦੀ ਇਹ Exclusive ਵੀਡੀਓ ਤੁਹਾਡੇ ਨਾਲ Rozana Spokesman ਤੇ ਸਾਂਝੀ ਕਰ ਰਹੇ ਹਾਂ। ਅਮਰੀਕਾ ਦਾ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋ ਗਿਆ। ਇੱਕ ਸੌ ਬਾਰਾਂ ਭਾਰਤੀਆਂ ਨੂੰ ਲੈ ਕੇ ਇਹ ਜਹਾਜ਼ ਪੰਜਾਬ ਪਹੁੰਚਿਆ, ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਿਆ ਔਰ ਜਦੋਂ ਇਸ ਜਹਾਜ਼ ਦੀ ਲੈਂਡਿੰਗ ਹੋ ਰਹੀ ਸੀ, ਅੰਮ੍ਰਿਤਸਰ ਏਅਰਪੋਰਟ ਤੇ ਲੈਂਡਿੰਗ ਹੋ ਰਹੀ ਸੀ, ਉਸ ਸਮੇਂ ਦੀ ਇਹ ਵੀਡੀਓ ਹੈ ਔਰ ਉਸ ਵੀਡੀਓ ਨੂੰ ਤੁਹਾਡੇ ਨਾਲ ਅਸੀਂ Rozana Spokesman ਤੇ ਸਾਂਝੀ ਕਰ ਰਹੇ ਹਾਂ। ਤਾਂ ਤਕਰੀਬਨ ਦੱਸਿਆ ਜਾ ਰਿਹਾ ਹੈ ਕਿ ਦਸ ਵੱਜ ਕੇ ਤਿੰਨ ਮਿੰਟ ਤੇ ਇਹ ਜਹਾਜ਼ ਜਿਹੜਾ ਲੈਂਡ ਹੋਇਆ, ਅਮਰੀਕਾ ਦਾ ਜਹਾਜ਼ ਲੈਂਡ ਹੋਇਆ। ਤੀਜਾ ਜਹਾਜ਼, ਅਮਰੀਕਾ ਦਾ ਤੀਜਾ ਜਹਾਜ਼ ਇੱਕ ਸੌ ਬਾਰਾਂ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ ਹੈ। ਤਾਂ ਇੱਕ ਸੌ ਬਾਰਾਂ ਭਾਰਤੀਆਂ ਦੀ ਵਤਨ ਵਾਪਸੀ ਹੋਈ ਹੈ ਔਰ ਇਸ ਵਾਰ ਇਸ ਅਮਰੀਕਾ ਦੇ ਤੀਜੇ ਜਹਾਜ਼ ਦੇ ਵਿੱਚ ਸਭ ਤੋਂ ਵੱਧ ਹਰਿਆਣਾ ਦੇ ਲੋਕ ਨੇ, ਚੁਤਾਲੀ ਲੋਕ ਦੱਸੇ ਜਾ ਰਹੇ ਨੇ, ਗੁਜਰਾਤ ਦੇ ਤੇਤੀ ਦੱਸੇ ਜਾ ਰਹੇ ਨੇ, ਪੰਜਾਬ ਦੇ ਇਕੱਤੀ ਦੱਸੇ ਜਾ ਰਹੇ ਨੇ ਔਰ ਯੂਪੀ ਦੇ ਦੋ ਔਰ ਉੱਤਰਾਖੰਡ ਅਤੇ ਹਿਮਾਚਲ ਦੇ ਇੱਕ ਇੱਕ ਦੱਸੇ ਜਾ ਰਹੇ ਨੇ। ਅਮਰੀਕਾ ਦਾ ਤੀਜਾ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ ਔਰ ਲੈਂਡਿੰਗ ਸਮੇਂ ਦੀ ਇਹ Exclusive ਵੀਡੀਓ ਤੁਹਾਡੇ ਨਾਲ Rozana Spokesman ਤੇ ਸਾਂਝੀ ਕਰ ਰਹੇ ਹਾਂ। ਇਸ ਤੋਂ ਪਹਿਲਾਂ ਦੋ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋ ਚੁੱਕੇ ਨੇ ਔਰ ਜਿਹੜਾ ਪਹਿਲਾ ਜਹਾਜ਼ ਸੀ ਉਹ ਅਮਰੀਕਾ ਦੀ ਫੌਜ ਦਾ ਜਹਾਜ਼ ਸੀ ਔਰ ਅਮਰੀਕੀ ਫੌਜ ਦਾ ਉਹ ਜਹਾਜ਼ ਜਦੋਂ ਲੈਂਡ ਹੋਇਆ ਤਾਂ ਉਸ ਤੋਂ ਬਾਅਦ ਸਿਆਸਤ ਵੀ ਗਰਮਾਈ, ਵੱਖ-ਵੱਖ ਪਾਰਟੀਆਂ ਨੇ ਇੱਕ ਦੂਜੇ ਦੇ ਉੱਤੇ ਤੰਜ਼ ਵੀ ਕੱਸੇ ਔਰ ਸਵਾਲ ਇਹ ਖੜਾ ਹੋ ਗਿਆ ਕਿ ਜਿਹੜੇ ਇੱਕ ਸੌ ਚਾਰ ਭਾਰਤੀਆਂ ਨੂੰ, ਅਸੀਂ ਪਹਿਲੇ ਜਹਾਜ਼ ਦਾ ਜ਼ਿਕਰ ਕਰ ਰਹੇ ਹਾਂ, ਜਿਹੜੇ ਪਹਿਲੇ ਅਮਰੀਕੀ ਫੌਜ ਦੇ ਜਹਾਜ਼ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਜਿਹੜਾ ਲੈਂਡ ਹੋਇਆ ਸੀ ਇੱਕ ਸੌ ਚਾਰ ਭਾਰਤੀਆਂ ਨੂੰ ਲੈ ਕੇ, ਉਹ ਜਦੋਂ ਲੈਂਡ ਹੋਇਆ ਉਸ ਤੋਂ ਬਾਅਦ ਸਿਆਸਤ ਗਰਮਾਈ ਔਰ ਸਵਾਲ ਇਹ ਖੜਾ ਹੋਇਆ ਕਿ ਜਿਹੜੇ ਭਾਰਤੀਆਂ ਨੂੰ ਅਮਰੀਕਾ ਦਾ ਜਹਾਜ਼ ਲੈ ਕੇ ਪਹੁੰਚਿਆ, ਅਮਰੀਕੀ ਫੌਜ ਦਾ ਜਹਾਜ਼ ਲੈ ਕੇ ਪਹੁੰਚਿਆ, ਉਹਨਾਂ ਪ੍ਰਵਾਸੀਆਂ ਨੂੰ, ਉਹਨਾਂ ਭਾਰਤੀਆਂ ਨੂੰ ਬੇੜੀਆਂ ਦੇ ਵਿੱਚ ਜਿਹੜਾ ਆ ਉਹ ਜਕੜਿਆ ਹੋਇਆ ਸੀ, ਬੇੜੀਆਂ ਲਗਾਈਆਂ ਗਈਆਂ ਸੀ ਔਰ ਬੇੜੀਆਂ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ, ਹੱਥਕੜੀਆਂ ਵੀ ਲਗਾਈਆਂ ਗਈਆਂ ਸੀ ਔਰ ਇਹ ਵਿਵਹਾਰ ਚੰਗਾ ਨਹੀਂ ਕੀਤਾ ਗਿਆ। ਇਹ ਜਿਹੜਾ ਸਵਾਲ ਹੈ ਉਹ ਪੰਜਾਬ ਦੇ ਵਿੱਚ ਵੀ ਖੜਾ ਹੋਇਆ, ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਖੜਾ ਹੋਇਆ ਔਰ ਵੱਖ-ਵੱਖ ਪਾਰਟੀਆਂ ਨੇ ਇੱਕ ਦੂਜੇ ਦੇ ਉੱਤੇ ਤੰਜ਼ ਕੱਸੇ। ਪਰ ਬੀਤੀ ਰਾਤ ਜਦੋਂ ਦੂਜਾ ਜਹਾਜ਼ ਅਮਰੀਕਾ ਦਾ ਲੈਂਡ ਹੋਇਆ, ਹਾਲਾਂਕਿ ਆਮ ਤੌਰ ਤੇ ਜਿਹੜੇ ਜਹਾਜ਼ ਦੇ ਵਿੱਚ ਲੋਕ ਸਫ਼ਰ ਕਰਦੇ ਨੇ, ਇਸ ਵਾਰ ਅਮਰੀਕੀ ਫੌਜ ਦਾ ਜਹਾਜ਼ ਤਾਂ ਨਹੀਂ ਸੀ, ਪਰ ਫਲਾਈਟ ਜਿਹੜੀ ਲੈਂਡ ਹੋਈ ਔਰ ਦੇਖਿਆ ਗਿਆ ਬੀਤੇ ਦਿਨੀ ਕਿ ਏਅਰਪੋਰਟ ਤੇ ਹਲਚਲ ਨਜ਼ਰ ਆਈ, ਵੱਖ-ਵੱਖ ਸੂਬਿਆਂ ਦੀ ਪੁਲਿਸ ਪਹੁੰਚੀ ਹੋਈ ਸੀ, ਪਰਿਵਾਰ ਚਿੰਤਾ ਦੇ ਵਿੱਚ ਸੀ ਕਿ ਉਹਨਾਂ ਦੇ ਜਿਹੜੇ ਬੱਚੇ ਆ ਰਹੇ ਨੇ ਔਰ ਕਿਸ ਹਾਲਤ ਦੇ ਵਿੱਚ ਨੇ, ਕਿ ਇਸ ਵਾਰ ਵੀ ਬੇੜੀਆਂ ਦੇ ਨਾਲ ਉਹਨਾਂ ਨੂੰ ਜਕੜਿਆ ਹੋਇਆ, ਹੱਥਕੜੀਆਂ ਲਗਾਈਆਂ ਹੋਣਗੀਆਂ। ਬਹੁਤ ਸਾਰੇ ਸਵਾਲ ਖੜੇ ਹੋਏ। ਪਰ ਹੁਣ ਇਹ ਤੀਜਾ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ, ਅਮਰੀਕਾ ਦਾ ਤੀਜਾ ਜਹਾਜ਼ ਹੈ ਔਰ ਇਸ ਜਿਹੜੇ ਜਹਾਜ਼ ਦੇ ਵਿੱਚ ਇੱਕ ਸੌ ਬਾਰਾਂ ਭਾਰਤੀ ਮੌਜੂਦ ਨੇ। ਇੱਕ ਸੌ ਬਾਰਾਂ ਭਾਰਤੀਆਂ ਨੂੰ ਲੈ ਕੇ ਇਹ ਅਮਰੀਕਾ ਦਾ ਜਹਾਜ਼ ਪਹੁੰਚਿਆ ਔਰ ਇਸ ਜਹਾਜ਼ ਦੇ ਵਿੱਚ ਸਭ ਤੋਂ ਵੱਧ ਦੱਸੇ ਜਾ ਰਹੇ ਨੇ ਕਿ ਇਸ ਵਾਰ ਹਰਿਆਣਾ ਦੇ ਚੁਤਾਲੀ ਲੋਕ ਨੇ, ਸਭ ਤੋਂ ਵੱਧ ਹਰਿਆਣਾ ਦੇ ਇਸ ਜਹਾਜ਼ ਦੇ ਵਿੱਚ ਲੋਕ ਨੇ ਔਰ ਗੁਜਰਾਤ ਦੇ ਤੇਤੀ ਨੇ, ਪੰਜਾਬ ਦੇ ਇਕੱਤੀ ਨੇ ਔਰ ਇਸ ਦੇ ਨਾਲ ਯੂਪੀ ਦੇ ਦੋ ਨੇ ਔਰ ਉੱਤਰਾਖੰਡ ਤੇ ਹਿਮਾਚਲ ਦੇ ਇੱਕ ਇੱਕ ਨੇ। ਔਰ ਇਹ ਇੱਕ ਪਾਸੇ ਤਸਵੀਰ ਤਾਂ ਤੁਹਾਡੇ ਨਾਲ ਸਾਂਝੀ ਕਰ ਹੀ ਰਹੇ ਹਾਂ ਕਿ ਜਿਹੜਾ ਤੀਜਾ ਅਮਰੀਕਾ ਦਾ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ ਹੈ ਔਰ ਲੈਂਡਿੰਗ ਸਮੇਂ ਦੀ ਇਹ ਵੀਡੀਓ ਹੈ ਔਰ ਉੱਥੇ ਦੂਜੇ ਪਾਸੇ ਅੰਮ੍ਰਿਤਸਰ ਏਅਰਪੋਰਟ ਤੇ ਵੀ ਹਲਚਲ ਨਜ਼ਰ ਆ ਰਹੀ ਹੈ, ਵੱਖ-ਵੱਖ ਸੂਬਿਆਂ ਦੀ ਪੁਲਿਸ ਪਹੁੰਚੀ ਹੋਈ ਹੈ ਆਪਣੇ ਆਪਣੇ ਸੂਬਿਆਂ ਦੇ ਲੋਕਾਂ ਨੂੰ ਲੈ ਕੇ। ਫਿਲਹਾਲ ਇੱਕ ਸੌ ਬਾਰਾਂ ਭਾਰਤੀ ਪੰਜਾਬ ਦੀ ਧਰਤੀ ਤੇ ਪਹੁੰਚੇ ਨੇ, ਉਹਨਾਂ ਦੀ ਵਤਨ ਵਾਪਸੀ ਹੋਈ ਹੈ ਔਰ ਇੱਕ ਪ੍ਰੋਟੋਕਾਲ ਵੀ ਹੁੰਦਾ ਹੈ, ਇੱਕ ਪ੍ਰੋਸੈਸ ਹੁੰਦਾ ਹੈ, ਜਦੋਂ ਭਾਰਤੀ ਪਹੁੰਚਦੇ ਨੇ ਤਾਂ ਉਹਨਾਂ ਕੋਲੋਂ ਹੁਣ ਪੁੱਛਗਿੱਛ ਵੀ ਕੀਤੀ ਜਾਏਗੀ, ਚੈਕਿੰਗ ਕੀਤੀ ਜਾਏਗੀ ਤਮਾਮ। ਫਿਰ ਇੱਕ ਵਾਰ ਸਵਾਲ ਖੜੇ ਹੋ ਸਕਦੇ ਨੇ ਕਿ ਇਸ ਵਾਰ ਵੀ ਜੋ ਅਮਰੀਕਾ ਦਾ ਜਹਾਜ਼ ਭਾਰਤ ਲੈਂਡ ਹੋਇਆ, ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ, ਕਿ ਇਸ ਵਾਰ ਵੀ ਨੌਜਵਾਨਾਂ ਨੂੰ ਬੇੜੀਆਂ ਦੇ ਵਿੱਚ ਲਿਆਂਦਾ ਗਿਆ, ਉਹਨਾਂ ਤੇ ਹੱਥਕੜੀਆਂ ਲਗਾਈਆਂ ਗਈਆਂ ਨੇ, ਕਿ ਉਹਨਾਂ ਨਾਲ ਇਸ ਵਾਰ ਵੀ ਮਾੜਾ ਵਿਵਹਾਰ ਕੀਤਾ ਗਿਆ। ਫਿਰ ਇੱਕ ਵਾਰ ਕਹਿ ਸਕਦੇ ਹਾਂ ਕਿ ਸਿਆਸਤ ਗਰਮਾ ਸਕਦੀ ਹੈ, ਕਿਉਂਕਿ ਬੀਤੇ ਦਿਨੀ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚਦੇ ਨੇ ਅੰਮ੍ਰਿਤਸਰ ਏਅਰਪੋਰਟ ਤੇ ਔਰ ਉਹਨਾਂ ਵੱਲੋਂ ਕੇਂਦਰ ਤੇ ਨਿਸ਼ਾਨੇ ਸਾਧੇ ਜਾਂਦੇ ਨੇ ਔਰ ਸਾਫ਼ ਤੌਰ ਤੇ ਸੀਐਮ ਭਗਵੰਤ ਮਾਨ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਅੰਮ੍ਰਿਤਸਰ ਏਅਰਪੋਰਟ ਨੂੰ ਹੀ ਕਿਉਂ ਚੁਣਿਆ ਜਾਂਦਾ ਹੈ, ਅੰਮ੍ਰਿਤਸਰ ਏਅਰਪੋਰਟ ਤੇ ਹੀ ਅਮਰੀਕਾ ਦਾ ਜਹਾਜ਼ ਕਿਉਂ ਉਤਾਰਿਆ ਜਾਂਦਾ ਹੈ, ਜੈਪੁਰ ਵੀ ਏਅਰਪੋਰਟ ਤੇ ਉਤਾਰਿਆ ਜਾ ਸਕਦਾ ਹੈ, ਦਿੱਲੀ ਏਅਰਪੋਰਟ ਤੇ ਉਤਾਰਿਆ ਜਾ ਸਕਦਾ ਹੈ, ਅਹਿਮਦਾਬਾਦ ਏਅਰਪੋਰਟ ਤੇ ਅਮਰੀਕਾ ਦਾ ਜਹਾਜ਼ ਉਤਾਰਿਆ ਜਾ ਸਕਦਾ ਹੈ, ਪਰ ਅੰਮ੍ਰਿਤਸਰ ਏਅਰਪੋਰਟ ਤੇ ਹੀ ਕਿਉਂ ਜਹਾਜ਼ ਉਤਾਰਿਆ ਜਾਂਦਾ? ਔਰ ਇਹ ਸਵਾਲ ਖੜੇ ਕਰਦੇ ਹੋਏ ਸੀਐਮ ਭਗਵੰਤ ਮਾਨ ਨੇ ਇਹ ਕਿਹਾ ਕਿ ਇਸ ਦੇ ਪਿੱਛੇ ਕੇਂਦਰ ਪੰਜਾਬ ਤੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਹਾਲਾਂਕਿ ਉਹਨਾਂ ਤੋਂ ਬਾਅਦ ਬੀਤੇ ਦਿਨੀ ਰਵਨੀਤ ਸਿੰਘ ਬਿੱਟੂ ਵੀ ਪਹੁੰਚਦੇ ਨੇ, ਉਹ ਵੀ ਪੰਜਾਬ ਸਰਕਾਰ ਤੇ ਕਈ ਸਵਾਲ ਖੜੇ ਕਰਦੇ, ਨਿਸ਼ਾਨੇ ਸਾਧਦੇ ਨੇ। ਐਮਪੀ ਗੁਰਜੀਤ ਔਜਲਾ ਵੀ ਪਹੁੰਚਦੇ ਨੇ ਔਰ ਕਹਿੰਦੇ ਨੇ ਕਿ ਮੈਂ ਉਹਨਾਂ ਬੱਚਿਆਂ ਨੂੰ ਲੈ ਕੇ ਦੁਖੀ ਹਾਂ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਜਿਨ੍ਹਾਂ ਨੂੰ ਭੇਜਿਆ ਗਿਆ। ਫਿਲਹਾਲ ਹੁਣ ਜਿਹੜੀਆਂ ਤਸਵੀਰਾਂ ਤੁਸੀਂ Rozana Spokesman ਤੇ ਦੇਖ ਰਹੇ ਹੋ, ਇਹ ਉਸ ਜਹਾਜ਼ ਦੀ ਤਸਵੀਰ ਹੈ ਜਿਸ ਜਹਾਜ਼ ਦੇ ਵਿੱਚ ਇੱਕ ਸੌ ਬਾਰਾਂ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ। ਅੰਮ੍ਰਿਤਸਰ ਏਅਰਪੋਰਟ ਤੇ ਅਮਰੀਕਾ ਦਾ ਤੀਜਾ ਜਹਾਜ਼ ਲੈਂਡ ਹੋ ਗਿਆ ਹੈ। ਤਾਂ ਤਕਰੀਬਨ ਦਸ ਵੱਜ ਕੇ ਤਿੰਨ ਮਿੰਟ ਤੇ ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਇਸ ਸਮੇਂ ਦੇ ਦੌਰਾਨ ਹੀ ਅਮਰੀਕਾ ਦਾ ਜਹਾਜ਼ ਲੈਂਡ ਹੋਇਆ, ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ ਔਰ ਕੁਝ ਹੀ ਘੰਟਿਆਂ ਬਾਅਦ ਹੀ ਜਿਹੜੇ ਡਿਪੋਰਟ ਹੋਏ ਨੇ ਭਾਰਤੀ, ਉਹ ਅੰਮ੍ਰਿਤਸਰ ਏਅਰਪੋਰਟ ਤੋਂ ਬਾਹਰ ਆਉਣਗੇ। ਤਾਂ ਇਸ ਵੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਮਰੀਕਾ ਦਾ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋ ਗਿਆ। ਅਮਰੀਕਾ ਤੋਂ ਇੱਕ ਸੌ ਬਾਰਾਂ ਭਾਰਤੀਆਂ ਨੂੰ ਲੈ ਕੇ ਆਇਆ ਜਹਾਜ਼ ਅੰਮ੍ਰਿਤਸਰ ਤੇ ਜਿਹੜਾ ਉਹ ਲੈਂਡ ਹੋ ਗਿਆ ਔਰ ਵੀਡੀਓ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਹ Exclusive ਵੀਡੀਓ ਤੁਹਾਡੇ ਨਾਲ Rozana Spokesman ਤੇ ਸਾਂਝੀਆਂ ਕਰ ਰਹੇ ਹਾਂ। ਇੱਕ ਸੌ ਬਾਰਾਂ ਭਾਰਤੀਆਂ ਨੂੰ ਲੈ ਕੇ ਅਮਰੀਕਾ ਦਾ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋ ਗਿਆ ਹੈ। ਤਾਂ Exclusive ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਇਹ ਉਹ ਜਹਾਜ਼ ਹੈ ਅਮਰੀਕਾ ਦਾ ਜਿਸ ਜਹਾਜ਼ ਦੇ ਵਿੱਚ ਇੱਕ ਸੌ ਬਾਰਾਂ ਭਾਰਤੀਆਂ ਦੀ ਵਤਨ ਵਾਪਸੀ ਹੋਈ ਹੈ। ਅੰਮ੍ਰਿਤਸਰ ਏਅਰਪੋਰਟ ਤੇ ਯੂ ਐਸ ਦਾ ਤੀਜਾ ਜਹਾਜ਼ ਲੈਂਡ ਹੋਇਆ ਔਰ ਬੀਤੇ ਦਿਨ ਦਾ ਵੀ ਜ਼ਿਕਰ ਕਰਾਂਗੇ ਕਿਉਂਕਿ ਬੀਤੇ ਦਿਨੀ ਤਕਰੀਬਨ ਦਸ ਵੱਜ ਕੇ ਪੈਂਤੀ ਮਿੰਟ ਤੇ ਜਹਾਜ਼ ਲੈਂਡ ਹੋਇਆ, ਅਮਰੀਕਾ ਦਾ ਦੂਜਾ ਜਹਾਜ਼ ਲੈਂਡ ਹੋਇਆ ਜਿਸ ਦੇ ਵਿੱਚ ਇੱਕ ਸੌ ਸੋਲਾਂ ਭਾਰਤੀ ਸਵਾਰ ਸੀ। ਤਾਂ ਹੁਣ ਇਹ ਤੀਜਾ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ ਔਰ ਲੈਂਡਿੰਗ ਦੇ ਸਮੇਂ ਦੀ ਇਹ ਵੀਡੀਓ ਹੈ ਔਰ ਤੁਹਾਡੇ ਨਾਲ ਅਸੀਂ ਇਹ Rozana Spokesman ਤੇ ਸਾਂਝੀ ਕਰ ਰਹੇ ਹਾਂ। ਔਰ ਇਸ ਜਹਾਜ਼ ਦੇ ਵਿੱਚ ਸਭ ਤੋਂ ਵੱਧ ਹਰਿਆਣਾ ਦੇ ਲੋਕ ਨੇ, ਚੁਤਾਲੀ ਲੋਕ ਨੇ ਔਰ ਪੰਜਾਬ ਦੇ ਇਕੱਤੀ ਨੇ, ਗੁਜਰਾਤ ਦੇ ਤੇਤੀ ਲੋਕ ਨੇ, ਯੂਪੀ ਦੇ ਦੋ ਨੇ, ਉੱਤਰਾਖੰਡ ਤੇ ਹਿਮਾਚਲ ਦੇ ਇੱਕ ਇੱਕ ਨੇ। ਤਾਂ ਇਸ ਵੇਲੇ ਦੀ ਇਹ Exclusive ਵੀਡੀਓ ਤੁਹਾਡੇ ਨਾਲ Rozana Spokesman ਤੇ ਸਾਂਝੀ ਕਰ ਰਹੇ ਹਾਂ। ਅਮਰੀਕਾ ਦਾ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋ ਗਿਆ। ਇੱਕ ਸੌ ਬਾਰਾਂ ਭਾਰਤੀਆਂ ਨੂੰ ਲੈ ਕੇ ਇਹ ਜਹਾਜ਼ ਪੰਜਾਬ ਪਹੁੰਚਿਆ, ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਿਆ ਔਰ ਜਦੋਂ ਇਸ ਜਹਾਜ਼ ਦੀ ਲੈਂਡਿੰਗ ਹੋ ਰਹੀ ਸੀ, ਅੰਮ੍ਰਿਤਸਰ ਏਅਰਪੋਰਟ ਤੇ ਲੈਂਡਿੰਗ ਹੋ ਰਹੀ ਸੀ, ਉਸ ਸਮੇਂ ਦੀ ਇਹ ਵੀਡੀਓ ਹੈ ਔਰ ਉਸ ਵੀਡੀਓ ਨੂੰ ਤੁਹਾਡੇ ਨਾਲ ਅਸੀਂ Rozana Spokesman ਤੇ ਸਾਂਝੀ ਕਰ ਰਹੇ ਹਾਂ। ਤਾਂ ਤਕਰੀਬਨ ਦੱਸਿਆ ਜਾ ਰਿਹਾ ਹੈ ਕਿ ਦਸ ਵੱਜ ਕੇ ਤਿੰਨ ਮਿੰਟ ਤੇ ਇਹ ਜਹਾਜ਼ ਜਿਹੜਾ ਲੈਂਡ ਹੋਇਆ, ਅਮਰੀਕਾ ਦਾ ਜਹਾਜ਼ ਲੈਂਡ ਹੋਇਆ। ਤੀਜਾ ਜਹਾਜ਼, ਅਮਰੀਕਾ ਦਾ ਤੀਜਾ ਜਹਾਜ਼ ਇੱਕ ਸੌ ਬਾਰਾਂ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ ਹੈ। ਤਾਂ ਇੱਕ ਸੌ ਬਾਰਾਂ ਭਾਰਤੀਆਂ ਦੀ ਵਤਨ ਵਾਪਸੀ ਹੋਈ ਹੈ ਔਰ ਇਸ ਵਾਰ ਇਸ ਅਮਰੀਕਾ ਦੇ ਤੀਜੇ ਜਹਾਜ਼ ਦੇ ਵਿੱਚ ਸਭ ਤੋਂ ਵੱਧ ਹਰਿਆਣਾ ਦੇ ਲੋਕ ਨੇ, ਚੁਤਾਲੀ ਲੋਕ ਦੱਸੇ ਜਾ ਰਹੇ ਨੇ, ਗੁਜਰਾਤ ਦੇ ਤੇਤੀ ਦੱਸੇ ਜਾ ਰਹੇ ਨੇ, ਪੰਜਾਬ ਦੇ ਇਕੱਤੀ ਦੱਸੇ ਜਾ ਰਹੇ ਨੇ ਔਰ ਯੂਪੀ ਦੇ ਦੋ ਔਰ ਉੱਤਰਾਖੰਡ ਅਤੇ ਹਿਮਾਚਲ ਦੇ ਇੱਕ ਇੱਕ ਦੱਸੇ ਜਾ ਰਹੇ ਨੇ। ਅਮਰੀਕਾ ਦਾ ਤੀਜਾ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ ਔਰ ਲੈਂਡਿੰਗ ਸਮੇਂ ਦੀ ਇਹ Exclusive ਵੀਡੀਓ ਤੁਹਾਡੇ ਨਾਲ Rozana Spokesman ਤੇ ਸਾਂਝੀ ਕਰ ਰਹੇ ਹਾਂ। ਇਸ ਤੋਂ ਪਹਿਲਾਂ ਦੋ ਜਹਾਜ਼ Amritsar Airport ਤੇ ਲੈਂਡ ਹੋ ਚੁੱਕੇ ਨੇ ਔਰ ਜਿਹੜਾ ਪਹਿਲਾ ਜਹਾਜ਼ ਸੀ ਉਹ ਅਮਰੀਕਾ ਦੀ ਫੌਜ ਦਾ ਜਹਾਜ਼ ਸੀ ਔਰ ਅਮਰੀਕੀ ਫੌਜ ਦਾ ਉਹ ਜਹਾਜ਼ ਜਦੋਂ ਲੈਂਡ ਹੋਇਆ ਤਾਂ ਉਸ ਤੋਂ ਬਾਅਦ ਸਿਆਸਤ ਵੀ ਗਰਮਾਈ, ਵੱਖ-ਵੱਖ ਪਾਰਟੀਆਂ ਨੇ ਇੱਕ ਦੂਜੇ ਦੇ ਉੱਤੇ ਤੰਜ਼ ਵੀ ਕੱਸੇ ਔਰ ਸਵਾਲ ਇਹ ਖੜਾ ਹੋ ਗਿਆ ਕਿ ਜਿਹੜੇ ਇੱਕ ਸੌ